ਸਤਿ ਸ਼੍ਰੀ ਅਕਾਲ ਜੀ। ਜਾਣ ਬੁੱਝ ਕੇ ਮੈਂ ਇਸ ਤਰ੍ਹਾਂ ਦੇ ਕੱਪੜੇ ਪਹਿਨੇ ਜੋ ਸ਼ਾਇਦ ਮੈਂ ਜ਼ਿੰਦਗੀ ਵਿੱਚ ਨਾ ਪਾਏ ਹੋਣ ਤੇ ਕਦੇ ਉਹ ਪਾਉਣ ਬਾਰੇ ਸੋਚ ਵੀ ਨਹੀਂ ਸਕਦੀ ਸੀ। ਇਹ ਸਭ ਕੁਝ ਦੇ ਪਿੱਛੇ ਇੱਕ ਮਕਸਦ ਲੁਕਿਆ ਹੋਇਆ ਸੀ। ਮੈਂ ਇਮਤਿਹਾਨ ਲੈਣਾ ਚਾਹੁੰਦੀ ਸੀ ਕਿ ਮੇਰਾ ਨੌਕਰ ਮੇਰੇ ਨਾਲ ਕਿੰਨਾ ਵਫਾਦਾਰ ਆ। ਤੇ ਫਿਰ ਇੱਕ ਸ਼ਾਮ ਮੇਰੇ ਨੌਕਰ ਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਜੋ ਕੁਝ ਹੋਇਆ ਉਹ ਮੇਰੇ ਲਈ ਤਾਂ ਯਕੀਨ ਕਰਨ ਯੋਗ ਹੀ ਨਹੀਂ ਸੀ। ਮੇਰਾ ਨਾਮ ਰਮਨ ਹੈ। ਮੈਂ ਬਹੁਤ ਹੀ ਸੋਹਣੀ ਸੀ, ਜੋ ਮੈਨੂੰ ਦੇਖਦਾ ਪਾਗਲ ਹੋ ਜਾਂਦਾ। ਮੇਰੀ ਖੂਬਸੂਰਤੀ ਦੇ ਚਰਚੇ ਸਾਰੇ ਪਾਸੇ ਸਾਰੇ ਖਾਨਦਾਨ ਵਿੱਚ ਹੁੰਦੇ। ਜੋ ਵੀ ਆਦਮੀ ਇੱਕ ਵਾਰ ਮੈਨੂੰ ਵੇਖਦਾ ਉਹ ਪਲਕਾਂ ਝਪਕਾਉਣਾ ਹੀ ਭੁੱਲ ਜਾਂਦਾ। ਪਰ ਮੈਂ ਕਿਸਮਤ ਦੇ ਮਾਮਲੇ ਵਿੱਚ ਬਹੁਤ ਹੀ ਬਦਨਸੀਬ ਸਾਬਤ ਹੋਈ। ਨਾ ਹੀ ਰੁਪਏ ਪੈਸੇ ਦੀ ਕੋਈ ਕਮੀ ਸੀ ਤੇ ਨਾ ਹੀ ਮੇਰੇ ਹੁਸਨ ਵਿੱਚ ਕੋਈ ਕਮੀ ਸੀ। ਮੇਰੇ ਇੰਨੀ ਸੋਹਣੀ ਤੇ ਸੁਨੱਖੀ ਹੋਣ ਦੇ ਵਜ੍ਹਾ ਨਾਲ ਮੇਰੇ ਮਾਂ-ਬਾਪ ਨੂੰ ਚਿੰਤਾ ਹੋਣ ਲੱਗੀ। ਮੇਰੇ ਮਾਂ-ਬਾਪ ਵੈਸੇ ਵੀ ਜਲਦੀ ਤੋਂ ਜਲਦੀ ਮੇਰਾ ਵਿਆਹ ਕਰਵਾ ਕੇ ਆਪਣਾ ਫਰਜ਼ ਪੂਰਾ ਕਰਨਾ ਚਾਹੁੰਦੇ ਸੀ। ਦਰਅਸਲ ਮੇਰੇ ਸਬੰਧ ਚੰਗੀ ਫੈਮਿਲੀ ਤੋਂ ਸੀ ਤੇ ਮੇਰੇ ਮਾਂ-ਬਾਪ ਮੇਰੇ ਵਿਆਹ ਤੋਂ ਬਾਅਦ ਇੱਕ ਆਜ਼ਾਦ ਜ਼ਿੰਦਗੀ ਚਾਹੁੰਦੇ ਸੀ। ਮੇਰੇ ਮਾਂ-ਬਾਪ ਨੇ ਆਪਣੇ ਹੀ ਇੱਕ ਕਾਰੋਬਾਰੀ ਦੋਸਤ ਦੇ ਮੁੰਡੇ ਨਾਲ ਮੇਰਾ ਰਿਸ਼ਤਾ ਤੈਅ ਕਰ ਦਿੱਤਾ ਤੇ 20 ਸਾਲ ਦੀ ਉਮਰ ਵਿੱਚ ਹੀ ਮੇਰਾ ਵਿਆਹ ਕਰਵਾ ਦਿੱਤਾ। ਮੈਂ ਆਪਣੇ ਪਤੀ ਦੇ ਬਹੁਤ ਵੱਡੇ ਘਰ ਵਿੱਚ ਚਲੀ ਗਈ। ਮੇਰਾ ਪਤੀ ਬਹੁਤ ਹੀ ਸੋਹਣਾ ਸੁਨੱਖਾ ਨੌਜਵਾਨ ਸੀ। ਮੈਂ ਰੱਬ ਦਾ ਲੱਖ ਲੱਖ ਸ਼ੁਕਰ ਮਨਾਉਂਦੀ ਕਿ ਰੱਬ ਨੇ ਮੇਰੇ ਹਿੱਸੇ ਬਹੁਤ ਸਾਰੀਆਂ ਖੁਸ਼ੀਆਂ ਲਿਖ ਦਿੱਤੀਆਂ ਨੇ। ਆਪਣੇ ਮਾਂ-ਬਾਪ ਦੇ ਘਰੇ ਮੈਂ ਤਨਹਾਈ ਦਾ ਸ਼ਿਕਾਰ ਰਹੀ ਸੀ, ਪਰ ਹੁਣ ਮੈਨੂੰ ਪ੍ਰੀਤ ਦੇ ਪਿਆਰ ਨੇ ਮੁਕੰਮਲ ਕਰ ਦਿੱਤਾ ਸੀ। ਪਰ ਮੈਂ ਇਹ ਭੁੱਲ ਗਈ ਸੀ ਕਿ ਅਜਮਾਇਸ਼ ਵੀ ਜ਼ਿੰਦਗੀ ਦਾ ਹਿੱਸਾ ਆ। ਮੇਰੇ ਤੇ ਪ੍ਰੀਤ ਦੇ ਵਿਆਹ ਨੂੰ 4 ਸਾਲ ਹੋਣ ਵਾਲੇ ਸਨ, ਪਰ ਰੱਬ ਨੇ ਸਾਨੂੰ ਔਲਾਦ ਤੋਂ ਵਾਂਝਾ ਰੱਖਿਆ ਸੀ। ਮੇਰਾ ਸੱਸ ਸਹੁਰਾ ਹਰ ਸਮੇਂ ਔਲਾਦ ਦੀ ਖੁਆਇਸ਼ ਕਰਦੇ। ਮੇਰੀ ਸੱਸ ਦੇ ਵਰਤਾਅ ਵਿੱਚ ਕਾਫੀ ਹੱਦ ਤੱਕ ਬਦਲਾਅ ਵੀ ਆ ਗਿਆ ਸੀ ਤੇ ਇਹਨਾਂ 4 ਸਾਲਾਂ ਵਿੱਚ ਉਹਨਾਂ ਦਾ ਪਿਆਰ ਪਹਿਲਾਂ ਵਰਗਾ ਨਹੀਂ ਰਿਹਾ ਸੀ। ਉਹਨਾਂ ਦੀ ਹਰ ਸਮੇਂ ਇਹੀ ਇੱਛਾ ਰਹਿੰਦੀ ਕਿ ਮੈਂ ਕਦੋਂ ਉਹਨਾਂ ਨੂੰ ਖੁਸ਼ਖਬਰੀ ਸੁਣਾਵਾਂਗੀ, ਪਰ ਇਹ ਸਭ ਮੇਰੇ ਹੱਥ ਵਿੱਚ ਨਹੀਂ ਸੀ। ਔਲਾਦ ਤਾਂ ਰੱਬ ਦੀ ਦੇਣ ਹੁੰਦੀ ਆ, ਜੋ ਰੱਬ ਵੱਲੋਂ ਹੀ ਬਖਸ਼ੀ ਜਾਂਦੀ ਆ। ਹਰ ਤਰ੍ਹਾਂ ਦੇ ਇਲਾਜ ਦੇ ਬਾਵਜੂਦ ਵੀ ਜਦੋਂ ਸਾਡੀ ਗੋਦ ਵਿੱਚ ਖੁਸ਼ੀ ਨਾ ਆਈ ਤਾਂ ਮੇਰੀ ਸੱਸ ਨੇ ਪ੍ਰੀਤ ਦਾ ਦੂਜਾ ਵਿਆਹ ਕਰਨ ਨੂੰ ਕਿਹਾ। ਪ੍ਰੀਤ ਨੇ ਪਹਿਲਾਂ ਤਾਂ ਉਹਨਾਂ ਨੂੰ ਸਾਫ਼ ਮਨਾ ਕਰ ਦਿੱਤਾ, ਕਿਉਂਕਿ ਉਹ ਮੈਨੂੰ ਬਹੁਤ ਪਿਆਰ ਕਰਦਾ ਸੀ। ਹਰ ਰੋਜ਼ ਦੀ ਲੜਾਈ ਦੀ ਵਜ੍ਹਾ ਨਾਲ ਉਹ ਮੈਨੂੰ ਲੈ ਕੇ ਇੱਕ ਦੂਜੇ ਘਰ ਵਿੱਚ ਚਲਿਆ ਗਿਆ। ਮੈਨੂੰ ਲੱਗਦਾ ਸੀ ਕਿ ਸ਼ਾਇਦ ਹੁਣ ਜ਼ਿੰਦਗੀ ਵਿੱਚ ਕੁਝ ਸਕੂਨ ਆ ਜਾਵੇਗਾ, ਪਰ ਮੇਰੀ ਇਹ ਸੋਚ ਕੁਝ ਹੀ ਦਿਨਾਂ ਦੀ ਮਹਿਮਾਨ ਸਾਬਤ ਹੋਈ। ਇੱਕ ਦਿਨ ਪ੍ਰੀਤ ਦਫ਼ਤਰ ਤੋਂ ਘਰ ਵਾਪਸ ਆ ਰਿਹਾ ਸੀ। ਗੱਡੀ ਦੀ ਬ੍ਰੇਕ ਫੇਲ ਹੋਣ ਦੀ ਵਜ੍ਹਾ ਨਾਲ ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ ਤੇ ਉਹ ਉੱਥੇ ਹੀ ਮਰ ਗਏ। ਮੈਂ ਭਰ ਜਵਾਨੀ ਵਿੱਚ ਹੀ ਵਿਧਵਾ ਹੋ ਗਈ। ਇੰਨੇ ਵੱਡੇ ਬੰਗਲੇ ਵਿੱਚ ਮੈਂ ਇਕੱਲੀ ਕਿਵੇਂ ਜ਼ਿੰਦਗੀ ਗੁਜ਼ਾਰਾਂਗੀ? ਇਹ ਸੋਚ ਕੇ ਫਿਰ ਮੈਂ ਆਪਣੇ ਮਾਂ-ਬਾਪ ਦੇ ਘਰ ਚਲੀ ਗਈ। ਪਰ ਕਹਿੰਦੇ ਆ ਨਾ ਕਿ ਵਿਆਹ ਹੋਣ ਦੇ ਬਾਅਦ ਕੁੜੀਆਂ ਬੇਗਾਨੀਆਂ ਹੋ ਜਾਂਦੀਆਂ ਨੇ, ਬਿਲਕੁਲ ਸੱਚ ਹੀ ਕਹਿੰਦੇ ਨੇ। ਕੁਝ ਮਹੀਨਿਆਂ ਵਿੱਚ ਹੀ ਮੇਰੀਆਂ ਭਾਬੀਆਂ ਨੇ ਮੈਨੂੰ ਤਾਨੇ ਦੇਣੇ ਸ਼ੁਰੂ ਕਰ ਦਿੱਤੇ। ਉਹਨਾਂ ਲਈ ਮੈਂ ਸਿਰਫ ਬੋਝ ਦੇ ਸਿਵਾਏ ਹੋਰ ਕੁਝ ਨਹੀਂ ਸੀ।
ਆਪਣੇ ਖਾਨਦਾਨ ਦੇ ਅਜੀਬ-ਅਜੀਬ ਮੁੰਡਿਆਂ ਦੇ ਰਿਸ਼ਤੇ ਉਹ ਮੇਰੇ ਲਈ ਲੈ ਲੈ ਕੇ ਆਉਂਦੀਆਂ ਸੀ। ਹਾਲੇ ਤਾਂ ਮੈਂ ਪ੍ਰੀਤ ਦੀ ਮੌਤ ਦੇ ਗਮ ਚੋਂ ਬਾਹਰ ਵੀ ਨਹੀਂ ਆਈ ਸੀ, ਫਿਰ ਦੂਜੇ ਵਿਆਹ ਬਾਰੇ ਕਿਵੇਂ ਸੋਚ ਸਕਦੀ ਸੀ? ਮੈਨੂੰ ਚੰਗੀ ਤਰ੍ਹਾਂ ਅੰਦਾਜ਼ਾ ਹੋ ਗਿਆ ਸੀ ਕਿ ਇਹ ਲੋਕ ਮੈਨੂੰ ਹੋਰ ਬਰਦਾਸ਼ਤ ਨਹੀਂ ਕਰ ਸਕਦੇ, ਜਦ ਕਿ ਮੈਂ ਤਾਂ ਉਹਨਾਂ ਨੂੰ ਕਦੇ ਕੋਈ ਤਕਲੀਫ ਵੀ ਨਹੀਂ ਹੋਣ ਦਿੱਤੀ ਸੀ। ਉਹਨਾਂ ਦੇ ਸੁਭਾਅ ਨੂੰ ਵੇਖਦੇ ਹੋਏ ਮੈਂ ਫੈਸਲਾ ਕੀਤਾ ਕਿ ਮੈਂ ਪ੍ਰੀਤ ਦੇ ਘਰ ਵਿੱਚ ਵਾਪਸ ਚਲੀ ਜਾਵਾਂਗੀ। ਇਕੱਲੇ ਜ਼ਿੰਦਗੀ ਗੁਜ਼ਾਰਨਾ ਇਹਨਾਂ ਲੋਕਾਂ ਨਾਲ ਜ਼ਿੰਦਗੀ ਗੁਜ਼ਾਰਨ ਤੋਂ ਚੰਗਾ ਸੀ। ਮੂੰਹ ਤੇ ਤਾਂ ਉਹ ਬਹੁਤ ਚੰਗੇ ਹੁੰਦੇ ਸੀ, ਪਰ ਮੇਰੇ ਪਿੱਠ ਪਿੱਛੇ ਮੈਨੂੰ ਸਿਰਫ ਆਪਣੀ ਜ਼ਿੰਦਗੀ ਤੋਂ ਬਾਹਰ ਕੱਢਣਾ ਚਾਹੁੰਦੇ ਸੀ। ਮੈਂ ਆਪਣੀ ਮਾਂ ਦੇ ਘਰ ਤੋਂ ਵਾਪਸ ਆਪਣੇ ਘਰ ਆ ਗਈ। ਪ੍ਰੀਤ ਦਾ ਕਾਰੋਬਾਰ ਪਾਪਾ ਨੇ ਸੰਭਾਲਿਆ ਹੋਇਆ ਸੀ। ਖਰਚੇ ਦੀ ਰਕਮ ਮੇਰੇ ਖਾਤੇ ਵਿੱਚ ਟ੍ਰਾਂਸਫਰ ਹੋਣ ਲੱਗੀ ਸੀ। ਮੈਂ ਸ਼ੁਰੂ ਤੋਂ ਹੀ ਬੜੇ ਲਾਡਾਂ ਨਾਲ ਪਾਲੀ ਸੀ, ਇਸ ਲਈ ਕੰਮਕਾਰ ਦੀ ਤਾਂ ਮੈਨੂੰ ਆਦਤ ਹੀ ਨਹੀਂ ਸੀ। ਹਮੇਸ਼ਾ ਨੌਕਰ ਮੇਰੇ ਅੱਗੇ ਪਿੱਛੇ ਰਹਿੰਦੇ ਸੀ, ਪਰ ਇੰਨੇ ਦਿਨ ਘਰ ਬੰਦ ਰਹਿਣ ਦੀ ਵਜ੍ਹਾ ਨਾਲ ਸਾਰੇ ਹੀ ਨੌਕਰ ਕੰਮ ਛੱਡ ਕੇ ਚਲੇ ਗਏ। ਇੱਕ ਬਹੁਤ ਪੁਰਾਣੀ ਨੌਕਰਾਣੀ ਬਿਮਲਾ ਮੇਰੇ ਨਾਲ ਹੀ ਰਹਿੰਦੀ ਸੀ। ਉਸਨੇ ਮੈਨੂੰ ਬੇਨਤੀ ਕੀਤੀ ਕਿ ਮੈਂ ਪਿੰਡ ਜਾਣਾ ਆ। ਮੈਂ ਉਸ ਨੂੰ ਕਿਹਾ ਕਿ ਤੇਰੇ ਬਗੈਰ ਤਾਂ ਮੇਰਾ ਗੁਜ਼ਾਰਾ ਹੀ ਨਹੀਂ ਹੋ ਸਕਦਾ। ਤਾਂ ਉਹ ਕਹਿਣ ਲੱਗੀ, ਮੈਡਮ ਜੀ, ਮੈਂ ਪਿੰਡ ਜਾਵਾਂਗੀ ਤਾਂ ਉੱਥੋਂ ਆਪਣੇ ਭਾਈ ਨੂੰ ਭੇਜ ਦੇਵਾਂਗੀ, ਉਹ ਤੁਹਾਡੇ ਸਾਰੇ ਕੰਮ ਕਰ ਦਿਆ ਕਰੇਗਾ ਤੇ ਤੁਹਾਡਾ ਧਿਆਨ ਬਹੁਤ ਰੱਖੇਗਾ। ਮੈਂ ਉਸ ਨੂੰ ਕਿਹਾ, ਪਹਿਲਾਂ ਆਪਣੇ ਭਰਾ ਨੂੰ ਬੁਲਾ, ਫਿਰ ਪਿੰਡ ਚਲੀ ਜਾਈਂ ਕਿ ਉਸ ਨੂੰ ਵੀ ਕੰਮ ਦੱਸ ਸਕੇ। ਉਹ ਤੁਰੰਤ ਮੰਨ ਗਈ ਤੇ ਉਸਨੇ ਆਪਣੇ ਭਰਾ ਨੂੰ ਪਿੰਡ ਤੋਂ ਬੁਲਾ ਲਿਆ। ਉਸ ਦਾ ਭਰਾ ਇੱਕ 18 ਸਾਲ ਦਾ ਸੁੰਦਰ ਜਵਾਨ ਮੁੰਡਾ ਸੀ। ਮੇਰੀ ਨੌਕਰਾਣੀ ਨੇ ਉਸ ਨੂੰ ਸਾਰੇ ਘਰ ਦੇ ਕੰਮ ਸਮਝਾ ਦਿੱਤੇ। ਉਹ ਮੁੰਡਾ ਬਹੁਤ ਹੀ ਸ਼ਰੀਫ ਸੀ, ਬਹੁਤ ਹੀ ਤੇਜ਼ੀ ਨਾਲ ਹੱਥ ਚਲਾ ਕੇ ਸਾਰੇ ਘਰ ਦਾ ਕੰਮ ਕਰ ਰਿਹਾ ਸੀ। 2 ਦਿਨਾਂ ਵਿੱਚ ਹੀ ਉਸਦੀ ਭੈਣ ਨੇ ਉਸ ਨੂੰ ਕੰਮ ਸਮਝਾ ਦਿੱਤਾ ਤੇ ਉਸ ਦੇ ਬਾਅਦ ਉਹ ਕਈ ਮਹੀਨਿਆਂ ਦੇ ਲਈ ਪਿੰਡ ਚਲੀ ਗਈ। ਮੇਰੀ ਨੌਕਰਾਣੀ ਚਲੀ ਗਈ ਤੇ ਉਸ ਦਾ ਭਰਾ ਸਟੋਰ ਰੂਮ ਵਿੱਚ ਰਹਿਣ ਲੱਗਿਆ। ਉਸ ਨੌਕਰਾਣੀ ਦੇ ਭਰਾ ਦਾ ਨਾਮ ਰਜੇਸ਼ ਸੀ। ਅਗਲੀ ਸਵੇਰ ਰਜੇਸ਼ ਨਾਸ਼ਤਾ ਲੈ ਕੇ ਕਮਰੇ 'ਚ ਮੌਜੂਦ ਹੋਇਆ। ਮੈਂ ਰੋਜ਼ਾਨਾ ਸਵੇਰੇ 10 ਵਜੇ ਹੀ ਨਾਸ਼ਤਾ ਕਰਦੀ ਸੀ। ਮੈਂ ਉਸ ਨੂੰ ਕਮਰੇ ਦੇ ਅੰਦਰ ਹੀ ਬੁਲਾ ਲਿਆ। ਮੈਂ ਹੁਣ ਤੱਕ ਨਾਈਟ ਸੂਟ ਵਿੱਚ ਹੀ ਸੀ ਤੇ ਬਿਸਤਰੇ ਤੇ ਪਈ ਸੀ। ਉਸ ਨੂੰ ਵੇਖ ਕੇ ਉੱਠ ਕੇ ਬੈਠ ਗਈ। ਉਹ ਮੇਰਾ ਨਾਸ਼ਤਾ ਸਾਈਡ ਟੇਬਲ ਤੇ ਰੱਖਣ ਦੇ ਬਾਅਦ ਸਿਰ ਝੁਕਾ ਕੇ ਖੜਾ ਹੋ ਗਿਆ, ਜਿਵੇਂ ਮੇਰੇ ਅਗਲੇ ਹੁਕਮ ਦਾ ਇੰਤਜ਼ਾਰ ਕਰ ਰਿਹਾ ਹੋਵੇ। ਮੈਂ ਚੁੱਪ ਕਰਕੇ ਉਸ ਨੂੰ ਦੇਖਣ ਲੱਗੀ। ਉਹ 18 ਸਾਲ ਦਾ ਸੀ, ਪਰ ਸ਼ਾਇਦ ਪਿੰਡ ਦੇ ਹਾਲਾਤ ਨੇ ਉਸ ਦੀ ਉਮਰ ਤੋਂ ਜ਼ਿਆਦਾ ਹੀ ਵੱਡਾ ਕਰ ਦਿੱਤਾ ਸੀ। ਪਤਾ ਨਹੀਂ ਕਿਉਂ ਅਚਾਨਕ ਹੀ ਮੈਨੂੰ ਉਸ ਦੀ ਮੌਜੂਦਗੀ ਨਾਲ ਘਬਰਾਹਟ ਮਹਿਸੂਸ ਹੋਣ ਲੱਗੀ, ਕਿਉਂਕਿ ਇੰਨੇ ਵੱਡੇ ਘਰ ਵਿੱਚ ਉਹ ਮੇਰੇ ਨਾਲ ਇਕੱਲਾ ਸੀ ਤੇ ਦੂਰ-ਦੂਰ ਤੱਕ ਕੋਈ ਵੀ ਨਹੀਂ ਸੀ। ਇਹ ਸੋਚ ਕੇ ਹੀ ਮੈਨੂੰ ਡਰ ਲੱਗਣ ਲੱਗਿਆ ਕਿ ਮੈਂ ਵੀ ਜਵਾਨ ਹਾਂ ਤੇ ਵੈਸੇ ਵੀ ਮੇਰੀ ਸੁੰਦਰਤਾ ਤੇ ਬਹੁਤ ਆਦਮੀ ਮਰਦੇ ਸੀ। ਮੈਨੂੰ ਡਰ ਸੀ ਕਿ ਰਜੇਸ਼ ਦੀ ਨੀਅਤ ਬਦਲ ਨਾ ਜਾਵੇ। ਮੈਂ ਬਿਨਾਂ ਸੋਚੇ ਸਮਝੇ ਹੀ ਇੱਕ ਜਵਾਨ ਮੁੰਡੇ ਨੂੰ ਆਪਣੇ ਕੋਲ ਰੱਖ ਲਿਆ, ਜਦ ਕਿ ਮੈਨੂੰ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਸੀ, ਕਿਉਂਕਿ ਮੈਂ ਖੁਦ ਵੀ ਇੱਕ ਜਵਾਨ ਵਿਧਵਾ ਤੇ ਇੰਨੇ ਵੱਡੇ ਘਰ ਵਿੱਚ ਇਕੱਲੀ ਹਾਂ। ਮੈਂ ਰਜੇਸ਼ ਨੂੰ ਸਾਰੇ ਦਿਨ ਦੇ ਬਹੁਤ ਸਾਰੇ ਕੰਮ ਦੱਸ ਦਿੱਤੇ ਤੇ ਉਹ ਤੁਰੰਤ ਕੰਮ ਤੇ ਲੱਗ ਗਿਆ। ਪਰ ਮੇਰੇ ਦਿਲ ਤੇ ਦਿਮਾਗ ਵਿੱਚ ਇਹੀ ਸਵਾਲ ਆ ਰਿਹਾ ਸੀ। ਮੈਂ ਸੋਚਿਆ ਕਿ ਕਿਸੇ ਭਰੋਸੇਮੰਦ ਨੌਕਰਾਣੀ ਦਾ ਇੰਤਜ਼ਾਮ ਕਰ ਲਵਾਂਗੀ, ਫਿਰ ਰਜੇਸ਼ ਨੂੰ ਕੱਢ ਦੇਵਾਂਗੀ। ਮੈਨੂੰ ਆਪਣੇ ਘਰ ਵਿੱਚ ਆਏ ਬਹੁਤ ਦਿਨ ਹੋ ਗਏ ਸੀ, ਪਰ ਮੇਰੇ ਘਰ ਵਿੱਚ ਹੁਣ ਤੱਕ ਕੋਈ ਵੀ ਮੈਨੂੰ ਮਿਲਣ ਨਹੀਂ ਆਇਆ ਸੀ। ਮੇਰੇ ਮਾਂ-ਬਾਪ ਆਪਣੇ ਪੋਤੇ-ਪੋਤੀਆਂ ਦੇ ਨਾਲ ਪਿਆਰ ਵਿੱਚ ਇੰਨੇ ਡੁੱਬੇ ਸੀ ਕਿ ਸ਼ਾਇਦ ਉਹਨਾਂ ਨੂੰ ਤਾਂ ਮੇਰੇ ਇਕੱਲੇਪਨ ਦਾ ਅਹਿਸਾਸ ਹੀ ਨਹੀਂ ਸੀ। ਸਹੁਰੇ ਘਰ ਵਾਲੇ ਤਾਂ ਮੈਨੂੰ ਪਹਿਲਾਂ ਹੀ ਨਾਪਸੰਦ ਕਰਨ ਲੱਗੇ ਸੀ। ਉਹਨਾਂ ਲਈ ਤਾਂ ਮੇਰਾ ਹੋਣਾ ਨਾ ਹੋਣਾ ਇੱਕ ਬਰਾਬਰ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਨਵੀਂ ਨੌਕਰਾਣੀ ਲਈ ਕਿਸ ਨੂੰ ਕਹਾਂ ਤੇ ਫਿਰ ਇਤਫਾਕ ਨਾਲ ਉਸ ਦਿਨ ਮੇਰੀ ਇੱਕ ਪੁਰਾਣੀ ਦੋਸਤ ਮੈਨੂੰ ਮਿਲਣ ਲਈ ਚਲੀ ਆਈ, ਜੋ ਵਿਆਹ ਕਰਾ ਕੇ ਬਾਹਰ ਸ਼ਹਿਰ ਗਈ ਸੀ ਤੇ ਹੁਣ ਛੁੱਟੀਆਂ ਵਿੱਚ ਵਾਪਸ ਆਈ ਸੀ। ਉਸ ਨੂੰ ਮੇਰੇ ਵਿਧਵਾ ਹੋਣ ਦੀ ਖਬਰ ਮਿਲੀ। ਮੈਂ ਉਸ ਦੇ ਗਲ ਲੱਗ ਕੇ ਬਹੁਤ ਰੋਈ, ਕਿਉਂਕਿ ਮੇਰੀ ਬਰਬਾਦੀ ਦੀ ਕਹਾਣੀ ਸੁਣ ਕੇ ਉਹ ਵੀ ਬਹੁਤ ਦੁਖੀ ਹੋ ਗਈ ਸੀ। ਬਹੁਤ ਦੇਰ ਤੱਕ ਅਸੀਂ ਦੋਵੇਂ ਇੱਦਾਂ ਹੀ ਗੱਲਾਂ ਕਰਦੇ ਰਹੇ। ਫਿਰ ਮੈਂ ਉਸ ਨੂੰ ਦੱਸਿਆ ਕਿ ਮੈਂ ਆਪਣੇ ਘਰ ਦੇ ਕੰਮ ਲਈ ਇੱਕ ਭਰੋਸੇਮੰਦ ਨੌਕਰਾਣੀ ਲੱਭ ਰਹੀ ਹਾਂ। ਰਜੇਸ਼ ਨੂੰ ਦੇਖ ਕੇ ਉਹ ਕਹਿਣ ਲੱਗੀ, ਇਹ ਮੁੰਡਾ ਹੈ ਤਾਂ ਸਹੀ ਤੇ ਕੰਮ ਵੀ ਚੰਗਾ ਕਰ ਰਿਹਾ, ਫਿਰ ਤੈਨੂੰ ਕੀ ਜ਼ਰੂਰਤ ਆ ਨਵੀਂ ਨੌਕਰਾਣੀ ਲੱਭਣ ਦੀ? ਮੈਂ ਉਸ ਨੂੰ ਆਪਣੇ ਦਿਲ ਵਿੱਚ ਆਉਣ ਵਾਲੇ ਸਵਾਲਾਂ ਦੇ ਬਾਰੇ ਦੱਸਿਆ। ਉਹ ਕਹਿਣ ਲੱਗੀ, ਤੂੰ ਵੀ ਬੇਵਕੂਫਾਂ ਵਾਲੀ ਗੱਲ ਕਰਦੀ ਆਂ, ਖੁਦ ਕਹਿ ਰਹੀ ਆਂ ਕਿ ਤੂੰ ਉਸ ਦੀ ਭੈਣ ਸਾਲਾਂ ਤੋਂ ਤੇਰੀ ਵਫਾਦਾਰ ਨੌਕਰਾਣੀ ਆ ਤੇ ਉਹ ਵੀ ਬਹੁਤ ਸ਼ਰੀਫ ਹੈ, ਤੇ ਫਿਰ ਖੁਦ ਪਰੇਸ਼ਾਨ ਵੀ ਹੋ ਰਹੀ ਆਂ। ਮੇਰੀ ਮੰਨੇ ਤਾਂ ਤੂੰ ਨਵੀਂ ਨੌਕਰਾਣੀ ਦੇ ਝੰਜਟ ਵਿੱਚ ਨਾ ਪੈ। ਅੱਜ ਕੱਲ੍ਹ ਦੀਆਂ ਨੌਕਰਾਣੀਆਂ ਤਾਂ ਕੁਝ ਕੰਮ ਦੀਆਂ ਨਹੀਂ ਹੁੰਦੀਆਂ, ਉਹ ਸਿਰਫ ਛੁੱਟੀਆਂ ਹੀ ਕਰਦੀਆਂ ਨੇ, ਇੱਕ ਘਰ ਦੀ ਖਬਰ ਦੂਜੇ ਘਰ ਪਹੁੰਚਾ ਦਿੰਦੀਆਂ ਨੇ। ਤੂੰ ਤਾਂ ਵੈਸੇ ਵੀ ਇਕੱਲੀ ਰਹਿੰਦੀ ਆਂ, ਰੱਬ ਨਾ ਕਰੇ ਤੈਨੂੰ ਉਹ ਨੌਕਰਾਣੀ ਕੋਈ ਨੁਕਸਾਨ ਨਾ ਪਹੁੰਚਾ ਦੇਵੇ। ਆਪਣੇ ਦੋਸਤ ਦੀ ਗੱਲ ਸੁਣ ਕੇ ਤਾਂ ਮੈਂ ਹੋਰ ਵੀ ਪਰੇਸ਼ਾਨ ਹੋ ਗਈ। ਠੀਕ ਕੀਤਾ ਕਹਿ ਰਹੀ ਸੀ। ਰਜੇਸ਼ ਤੇ ਤਾਂ ਮੈਂ ਫਿਰ ਵੀ ਬਹੁਤ ਜ਼ਿਆਦਾ ਭਰੋਸਾ ਕਰਦੀ ਸੀ। ਜਾਂਦੇ ਜਾਂਦੇ ਉਹ ਕਹਿਣ ਲੱਗੀ ਕਿ ਜੇ ਤੈਨੂੰ ਸ਼ੱਕ ਹੈ ਤਾਂ ਤੂੰ ਰਜੇਸ਼ ਦਾ ਟੈਸਟ ਲੈ ਲਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਵੇਗਾ। ਉਸਦੀ ਗੱਲ ਮੈਨੂੰ ਕੁਝ ਸਮਝ ਆ ਗਈ ਸੀ। ਉਸਦੀ ਸਲਾਹ ਵੀ ਮੈਨੂੰ ਠੀਕ ਹੀ ਲੱਗੀ ਸੀ। ਮੈਂ ਸੋਚਿਆ ਕਿ ਮੈਂ ਇੱਕ ਦਫਾ ਰਜੇਸ਼ ਦਾ ਟੈਸਟ ਲੈ ਲੈਂਦੀ ਹਾਂ ਤੇ ਜੇ ਉਹ ਪਾਸ ਹੋ ਜਾਂਦਾ ਤਾਂ ਮੈਂ ਉਸ ਨੂੰ ਹਮੇਸ਼ਾ ਦੇ ਲਈ ਆਪਣੇ ਕੋਲ ਰੱਖ ਲਵਾਂਗੀ, ਕਿਉਂਕਿ ਨਾ ਹੀ ਉਸ ਘਰ ਨੂੰ ਛੱਡਣ ਦਾ ਮੇਰਾ ਕੋਈ ਇਰਾਦਾ ਸੀ ਤੇ ਨਾ ਹੀ ਦੂਜਾ ਵਿਆਹ ਕਰਵਾਉਣ ਦਾ। ਵੈਸੇ ਵੀ ਮੈਨੂੰ ਇਸ ਗੱਲ ਦਾ ਯਕੀਨ ਆ ਗਿਆ ਸੀ ਕਿ ਕੁਦਰਤ ਨੇ ਮੇਰੀ ਕਿਸਮਤ ਵਿੱਚ ਔਲਾਦ ਲਿਖੀ ਹੀ ਨਹੀਂ, ਤਾਂ ਦੂਜਾ ਵਿਆਹ ਕਰਕੇ ਵੀ ਮੈਨੂੰ ਕੀ ਹਾਸਲ ਹੋ ਜਾਂਦਾ। ਇਸ ਲਈ ਮੈਂ ਇਕੱਲੀ ਜ਼ਿੰਦਗੀ ਗੁਜ਼ਾਰਨ ਦਾ ਫੈਸਲਾ ਕਰ ਲਿਆ ਸੀ। ਮੇਰੇ ਇਸ ਫੈਸਲੇ ਦੀ ਵਜ੍ਹਾ ਨਾਲ ਮੇਰੇ ਮਾਂ-ਬਾਪ ਮੇਰੇ ਤੋਂ ਦੂਰ ਹੋ ਗਏ ਸੀ। ਉਹ ਦੋਵੇਂ ਹੀ ਜਲਦੀ ਤੋਂ ਜਲਦੀ ਮੇਰਾ ਵਿਆਹ ਕਰਵਾਉਣ ਲਈ ਦਬਾਅ ਪਾ ਰਹੇ ਸੀ ਤੇ ਮੈਂ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਮੇਰੀ ਜ਼ਿੰਦਗੀ ਵਿੱਚ ਕਿਸੇ ਹੋਰ ਆਦਮੀ ਦੀ ਕੋਈ ਜਗ੍ਹਾ ਨਹੀਂ ਆ। ਮੈਂ ਇਕੱਲੇ ਰਹਿਣ ਦਾ ਫੈਸਲਾ ਕਰ ਲਿਆ। ਰਜੇਸ਼ ਦਾ ਇਮਤਿਹਾਨ ਲੈਣ ਦਾ ਵੀ ਸੋਚ ਲਿਆ ਸੀ। ਮੈਂ ਪੈਸੇ ਤੇ ਇੱਜ਼ਤ ਦੋਵੇਂ ਹੀ ਮਾਮਲਿਆਂ ਵਿੱਚ ਉਸਦਾ ਟੈਸਟ ਲੈਣਾ ਚਾਹੁੰਦੀ ਸੀ। ਇਸ ਲਈ ਸ਼ਾਮ ਦੇ ਸਮੇਂ ਮੈਂ ਜਾਣਬੁੱਝ ਕੇ ਆਪਣਾ ਪਰਸ ਡਾਈਨਿੰਗ ਟੇਬਲ ਤੇ ਰੱਖ ਦਿੱਤਾ ਤੇ ਖੁਦ ਆਪਣੇ ਘਰ ਤੋਂ ਨਿਕਲ ਗਈ।
ਮੈਂ ਵੇਖਣਾ ਚਾਹੁੰਦੀ ਸੀ ਕਿ ਉਹ ਪਰਸ ਦੇ ਨਾਲ ਕੀ ਕਰੇਗਾ। 2 ਘੰਟਿਆਂ ਬਾਅਦ ਮੈਂ ਘਰ ਆ ਗਈ, ਉਹ ਪਰਸ ਉੱਥੇ ਨਹੀਂ ਸੀ ਤੇ ਰਜੇਸ਼ ਵੀ ਮੈਨੂੰ ਘਰ ਵਿੱਚ ਕਿਤੇ ਨਜ਼ਰ ਨਾ ਆਇਆ। ਮੇਰਾ ਦਿਲ ਬਹੁਤ ਜ਼ੋਰ ਨਾਲ ਧੜਕ ਰਿਹਾ ਸੀ। ਮੈਂ ਸਾਰਾ ਸਮਾਨ ਲੈ ਕੇ ਆਪਣੇ ਕਮਰੇ ਵਿੱਚ ਆਈ ਤਾਂ ਇਹ ਵੇਖ ਕੇ ਹੈਰਾਨ ਰਹਿ ਗਈ ਕਿ ਉਹ ਪਰਸ ਮੇਰੇ ਕਮਰੇ ਵਿੱਚ ਰੱਖਿਆ ਪਿਆ ਸੀ। ਜਲਦੀ ਨਾਲ ਮੈਂ ਉਸ ਪਰਸ ਨੂੰ ਖੋਲ੍ਹ ਕੇ ਵੇਖਿਆ ਤਾਂ ਉਸ ਵਿੱਚ ਸਾਰੇ ਦੇ ਸਾਰੇ ਪੈਸੇ ਉਸੇ ਤਰ੍ਹਾਂ ਮੌਜੂਦ ਸੀ। ਇੱਕ ਪਲ ਦੇ ਲਈ ਮੈਨੂੰ ਸਕੂਨ ਹੋਇਆ ਕਿ ਰਜੇਸ਼ ਦੀ ਨੀਅਤ ਪੈਸਿਆਂ ਤੇ ਖਰਾਬ ਨਹੀਂ ਆ, ਪਰ ਦੂਜੇ ਹੀ ਪਲ ਮੈਨੂੰ ਖਿਆਲ ਆਇਆ ਕਿ ਹੋ ਸਕਦਾ ਉਸ ਨੂੰ ਪਤਾ ਹੀ ਨਾ ਹੋਵੇ ਕਿ ਉਸ ਵਿੱਚ ਪੈਸੇ ਨੇ। ਇਸ ਲਈ ਮੈਂ ਦੂਜੀ ਤਰ੍ਹਾਂ ਉਸ ਦਾ ਇਮਤਿਹਾਨ ਲੈਣ ਦਾ ਸੋਚਿਆ। ਰਾਤ ਦੇ ਹੋਣ ਤੋਂ ਪਹਿਲਾਂ ਰਜੇਸ਼ ਸਾਰੇ ਘਰ ਨੂੰ ਇੱਕ ਨਜ਼ਰ ਦੇਖ ਕੇ ਆਪਣੇ ਕਮਰੇ ਵਿੱਚ ਸੌਣ ਦੇ ਲਈ ਚਲਾ ਜਾਂਦਾ ਸੀ। ਮੈਂ ਜਾਣਬੁੱਝ ਕੇ ਕੁਝ ਪੈਸੇ ਉਸਦੇ ਕਮਰੇ ਦੇ ਵੱਲ ਜਾਣ ਵਾਲੇ ਰਸਤੇ 'ਚ ਸੁੱਟ ਦਿੱਤੇ। ਮੈਨੂੰ ਯਕੀਨ ਸੀ ਕਿ ਉਸ ਨੂੰ ਇਹ ਪੈਸੇ ਜ਼ਰੂਰ ਨਜ਼ਰ ਆਉਣਗੇ। ਮੈਂ ਆਪਣੇ ਕਮਰੇ ਵਿੱਚ ਆ ਕੇ ਆਰਾਮ ਨਾਲ ਲੇਟ ਗਈ। ਮੈਨੂੰ ਸਵੇਰ ਦਾ ਇੰਤਜ਼ਾਰ ਸੀ। ਮੈਂ ਵੇਖਣਾ ਚਾਹੁੰਦੀ ਸੀ ਕਿ ਉਹ ਇਸ ਇਮਤਿਹਾਨ ਵਿੱਚ ਕਿਸ ਤਰ੍ਹਾਂ ਪਾਸ ਹੋਵੇਗਾ। ਫਿਰ ਮੈਂ ਸੋਚਦੀ ਰਹੀ। ਸਾਰੀ ਰਾਤ ਮੈਨੂੰ ਇੰਤਜ਼ਾਰ ਵਿੱਚ ਨੀਂਦ ਨਾ ਆਈ, ਪਰ ਇਹ ਮੇਰੀ ਗਲਤਫਹਿਮੀ ਸਾਬਤ ਹੋਈ। ਮੈਨੂੰ ਕਮਰੇ ਵਿੱਚ ਆਏ ਹੋਏ ਜ਼ਿਆਦਾ ਦੇਰ ਨਹੀਂ ਗੁਜ਼ਰੀ ਸੀ, ਕਮਰੇ ਦਾ ਦਰਵਾਜ਼ਾ ਵੱਜਣ ਲੱਗਿਆ। ਪਹਿਲਾਂ ਤਾਂ ਮੈਂ ਹੈਰਾਨ ਹੋਈ, ਪਰ ਰਜੇਸ਼ ਦੀ ਆਵਾਜ਼ ਸੁਣ ਕੇ ਮੈਂ ਉਸ ਨੂੰ ਅੰਦਰ ਆਉਣ ਦੀ ਇਜਾਜ਼ਤ ਦੇ ਦਿੱਤੀ। ਉਹ ਸਿਰ ਝੁਕਾ ਕੇ ਕਮਰੇ ਵਿੱਚ ਆਇਆ ਤੇ ਮੇਰੇ ਅੱਗੇ ਪੈਸੇ ਰੱਖ ਕੇ ਕਹਿਣ ਲੱਗਿਆ ਕਿ ਇਹ ਪੈਸੇ ਕਮਰੇ ਦੇ ਰਸਤੇ ਵਿੱਚ ਪਏ ਸੀ ਤੇ ਇਹ ਉਸ ਦੇ ਨਹੀਂ ਹਨ। ਰਜੇਸ਼ ਦੀ ਇਸ ਵਫਾਦਾਰੀ ਨੇ ਮੈਨੂੰ ਹੈਰਾਨ ਕਰ ਦਿੱਤਾ ਸੀ। ਉਹ ਪੈਸੇ ਤਕਰੀਬਨ 10-20 ਹਜ਼ਾਰ ਦੇ ਕਰੀਬ ਸੀ। ਮੈਂ ਰਜੇਸ਼ ਨੂੰ ਕਿਹਾ ਕਿ ਇਹ ਪੈਸੇ ਮੇਰੇ ਵੀ ਨਹੀਂ ਹਨ, ਤੂੰ ਚਾਹੇ ਇਹ ਤਾਂ ਇਹ ਪੈਸੇ ਰੱਖ ਸਕਦਾ ਆ। ਮੈਂ ਉਸ ਨੂੰ ਉਸ ਦੀ ਵਫਾਦਾਰੀ ਦਾ ਇਨਾਮ ਦੇਣਾ ਚਾਹੁੰਦੀ ਸੀ। ਰਜੇਸ਼ ਹੱਥ ਜੋੜ ਕੇ ਕਹਿਣ ਲੱਗਿਆ, ਮੈਡਮ, ਮੈਂ ਮਿਹਨਤ ਦੀ ਕਮਾਈ ਖਾਂਦਾ ਹਾਂ। ਮੈਂ ਨਹੀਂ ਜਾਣਦਾ ਇਹ ਪੈਸੇ ਤੁਹਾਡੇ ਹਨ ਜਾਂ ਨਹੀਂ ਜਾਂ ਕਿਸੇ ਹੋਰ ਦੇ ਨੇ, ਪਰ ਇਹ ਪੈਸੇ ਮੇਰੇ ਨਹੀਂ ਹਨ। ਇਸ ਲਈ ਮੈਂ ਇਹਨਾਂ ਪੈਸਿਆਂ ਨੂੰ ਕਿਸੇ ਵੀ ਸੂਰਤ ਵਿੱਚ ਨਹੀਂ ਰੱਖ ਸਕਦਾ, ਤੇ ਖਾਲੀ ਹੱਥ ਵਾਪਸ ਚਲਾ ਗਿਆ। ਮੇਰਾ ਦਿਲ ਇਸ ਗੱਲ ਤੇ ਰਾਜ਼ੀ ਹੋ ਗਿਆ ਸੀ ਕਿ ਰਜੇਸ਼ ਦੀ ਨੀਅਤ ਬਿਲਕੁਲ ਸਾਫ਼ ਆ। ਇਹ ਮੇਰੀ ਕਿਸੇ ਵੀ ਕੀਮਤੀ ਚੀਜ਼ ਨੂੰ ਹੱਥ ਨਹੀਂ ਲਾਵੇਗਾ। ਹੁਣ ਸਿਰਫ ਇੱਕ ਹੀ ਚੀਜ਼ ਰਹਿ ਗਈ ਸੀ ਤੇ ਉਹ ਸੀ ਦੋਵਾਂ ਦੇ ਦਰਮਿਆਨ ਇੱਜ਼ਤ। ਹੁਣ ਮੈਂ ਵੀ ਜਵਾਨ ਸੀ ਤੇ ਉਹ ਵੀ ਜਵਾਨੀ ਦੀ ਦਹਿਲੀਜ਼ ਤੇ ਕਦਮ ਰੱਖ ਚੁੱਕਿਆ ਸੀ। ਇਸ ਲਈ ਸਾਡਾ ਘਰ ਵਿੱਚ ਇਕੱਠੇ ਰਹਿਣਾ ਠੀਕ ਨਹੀਂ ਸੀ। ਇਹ ਗੱਲ ਮੈਂ ਵੀ ਜਾਣਦੀ ਸੀ, ਪਰ ਮੈਂ ਕਿਸੇ ਆਦਮੀ ਨੂੰ ਆਪਣੇ ਨਾਲ ਨਹੀਂ ਰੱਖਣਾ ਚਾਹੁੰਦੀ ਸੀ। ਜੇ ਰਜੇਸ਼ ਇਸ ਗੱਲ ਨੂੰ ਪਾਰ ਕਰ ਲਵੇਗਾ ਤਾਂ ਉਹ ਹਮੇਸ਼ਾ ਦੇ ਲਈ ਮੇਰਾ ਵਫਾਦਾਰ ਬਣ ਜਾਵੇਗਾ। ਇਹ ਸੋਚ ਕੇ ਮੈਂ ਲਾਲ ਰੰਗ ਦਾ ਸੂਟ ਪਾਇਆ ਤੇ ਮੇਕਅਪ ਕਰ ਲਿਆ। ਵਿਧਵਾ ਹੋਣ ਦੇ ਬਾਅਦ ਮੈਂ ਕਦੇ ਇੰਨਾ ਮੇਕਅਪ ਨਹੀਂ ਕੀਤਾ ਸੀ। ਮੈਂ ਇੱਕ ਨਜ਼ਰ ਸ਼ੀਸ਼ੇ ਵਿੱਚ ਦੇਖਿਆ, ਮੈਂ ਆਪਣੇ ਹੀ ਹੁਸਨ ਤੇ ਠਹਿਰ ਨਹੀਂ ਪਾ ਰਹੀ ਸੀ, ਤਾਂ ਰਜੇਸ਼ ਕਿਵੇਂ ਮੇਰੀ ਸੁੰਦਰਤਾ ਨੂੰ ਬਰਦਾਸ਼ਤ ਕਰ ਸਕਦਾ ਸੀ? ਮੈਂ ਪੂਰੀ ਤਰ੍ਹਾਂ ਤਿਆਰ ਹੋ ਕੇ ਡਾਈਨਿੰਗ ਰੂਮ ਵਿੱਚ ਬੈਠ ਕੇ ਰਜੇਸ਼ ਨੂੰ ਕਿਹਾ ਕਿ ਉਹ ਸ਼ਾਮ ਦੀ ਚਾਹ ਲੈ ਆਵੇ। ਰਜੇਸ਼ ਸ਼ਾਮ ਦੀ ਚਾਹ ਲੈ ਆਇਆ ਤਾਂ ਮੈਂ ਉਸ ਨੂੰ ਜ਼ਬਰਦਸਤੀ ਆਪਣੇ ਸਾਹਮਣੇ ਬਿਠਾ ਲਿਆ ਤੇ ਮੈਂ ਉਸ ਨੂੰ ਉਸ ਦੇ ਬਾਰੇ ਵਿੱਚ ਹੀ ਸਵਾਲ ਕਰਨ ਲੱਗੀ। ਉਹ ਕਦੇ-ਕਦੇ ਮੈਨੂੰ ਨਜ਼ਰ ਉਠਾ ਕੇ ਵੇਖਦਾ ਤੇ ਤੁਰੰਤ ਹੀ ਨਜ਼ਰ ਝੁਕਾ ਲੈਂਦਾ, ਪਰ ਮੈਨੂੰ ਉਸ ਦਾ ਅੰਦਾਜ਼ ਬਹੁਤ ਹੀ ਚੰਗਾ ਲੱਗ ਰਿਹਾ ਸੀ। ਉਸਨੇ ਇੱਕ ਦਫਾ ਵੀ ਨਜ਼ਰ ਭਰ ਕੇ ਮੈਨੂੰ ਨਹੀਂ ਵੇਖਿਆ ਸੀ। ਰਜੇਸ਼ ਮੇਰੇ ਹਰ ਸਵਾਲ ਦਾ ਜਵਾਬ ਬਹੁਤ ਹੀ ਚੰਗੇ ਢੰਗ ਨਾਲ ਦੇ ਰਿਹਾ।
ਇੱਦਾਂ ਲੱਗਦਾ ਸੀ ਜਿਵੇਂ ਉਹ ਇੱਜ਼ਤਦਾਰ ਤੇ ਸ਼ਰਮ ਵਾਲਾ ਮੁੰਡਾ ਹੋਵੇ। ਸੱਚ ਤਾਂ ਇਹੀ ਸੀ ਕਿ ਮੈਂ ਰਜੇਸ਼ ਦੇ ਕਿਰਦਾਰ 'ਤੇ ਬੇਫਿਕਰ ਹੋ ਗਈ ਸੀ। ਸੱਚ ਵਿੱਚ ਉਹ ਬਹੁਤ ਹੀ ਚੰਗਾ ਇਨਸਾਨ ਸੀ, ਪਰ ਮੈਂ ਕੁਝ ਦਿਨਾਂ ਤੋਂ ਉਸ ਦਾ ਇਮਤਿਹਾਨ ਲੈਣਾ ਚਾਹੁੰਦੀ ਸੀ। ਇਸ ਲਈ ਹਰ ਦਿਨ ਨਵੇਂ ਕੱਪੜੇ ਪਹਿਨਿਆ ਕਰਦੀ ਤੇ ਕਦੇ ਉਸ ਨੂੰ ਡਾਈਨਿੰਗ ਰੂਮ ਵਿੱਚ ਆਪਣੇ ਕੋਲ ਬਿਠਾ ਲੈਂਦੀ। ਤਾਂ ਇੱਕ ਦਿਨ ਗਾਰਡਨ ਵਿੱਚ ਰਾਤ ਦੇ ਵਕਤ ਮੈਂ ਉਸਦੇ ਕਮਰੇ ਕੋਲ ਪਹੁੰਚ ਗਈ ਤੇ ਉਸ ਨੂੰ ਆਵਾਜ਼ ਮਾਰ ਕੇ ਬੁਲਾਇਆ ਤੇ ਉਹ ਤੁਰੰਤ ਹੀ ਬਾਹਰ ਚਲਾ ਆਇਆ। ਮੈਨੂੰ ਯਕੀਨ ਸੀ ਕਿ ਉਹ ਅੱਜ ਮੈਨੂੰ ਇੱਕ ਨਜ਼ਰ ਭਰ ਕੇ ਜ਼ਰੂਰ ਵੇਖੇਗਾ, ਪਰ ਉਹ ਅੱਜ ਵੀ ਸਿਰ ਝੁਕਾਏ ਖੜ੍ਹਾ ਸੀ। ਮੈਂ ਰਜੇਸ਼ ਨੂੰ ਕਿਹਾ ਕਿ ਮੈਨੂੰ ਨੀਂਦ ਨਹੀਂ ਆ ਰਹੀ, ਮੈਨੂੰ ਕੌਫੀ ਬਣਾ ਕੇ ਦੇ। ਉਹ ਮੇਰੇ ਲਈ ਮੇਰੇ ਪਿੱਛੇ ਪਿੱਛੇ ਹੀ ਚਲਾ ਆਇਆ। ਉਸਨੇ ਕੌਫੀ ਬਣਾ ਕੇ ਮੇਰੇ ਅੱਗੇ ਰੱਖ ਦਿੱਤੀ ਤੇ ਜਿਸ ਤਰ੍ਹਾਂ ਆਇਆ ਸੀ ਉਸੇ ਤਰ੍ਹਾਂ ਵਾਪਸ ਚਲਿਆ ਗਿਆ। ਉਸਦੇ ਇਸ ਅੰਦਾਜ਼ ਨੇ ਮੈਨੂੰ ਪੂਰੀ ਤਰ੍ਹਾਂ ਹੈਰਾਨ ਕਰਕੇ ਰੱਖ ਦਿੱਤਾ ਸੀ। ਉਹ ਕਿਸ ਤਰ੍ਹਾਂ ਮੇਰੀ ਸੁੰਦਰਤਾ ਤੋਂ ਨਜ਼ਰ ਚੁਰਾ ਰਿਹਾ ਸੀ। ਸ਼ਾਇਦ ਮੇਰਾ ਭਰੋਸਾ ਜਿੱਤਣ ਦੀ ਕੋਸ਼ਿਸ਼ ਕਰ ਰਿਹਾ ਸੀ, ਕਿਉਂਕਿ ਅੱਜ ਤੱਕ ਮੇਰੀ ਜ਼ਿੰਦਗੀ ਵਿੱਚ ਜਿੰਨੇ ਵੀ ਆਦਮੀ ਆਏ ਸੀ, ਉਹ ਜਦੋਂ ਵੀ ਮੈਨੂੰ ਦੇਖਦੇ ਤੇ ਤਾਂ ਨਜ਼ਰ ਝੁਕਾਉਣਾ ਭੁੱਲ ਹੀ ਜਾਂਦੇ ਸੀ। ਇੱਕ ਦਿਨ ਉਹ ਮੇਰੇ ਕੋਲ ਆ ਕੇ ਮੈਨੂੰ ਕਹਿਣ ਲੱਗਿਆ ਕਿ ਮੈਡਮ, ਮੈਂ ਤੁਹਾਡੇ ਕੋਲ ਕੰਮ ਨਹੀਂ ਕਰ ਸਕਦਾ। ਮੈਂ ਇੱਕ ਸ਼ਰੀਫ ਤੇ ਇੱਜ਼ਤਦਾਰ ਮੁੰਡਾ ਹਾਂ ਤੇ ਆਪਣੇ ਆਪ ਤੇ ਕਾਬੂ ਰੱਖਦਾ ਹਾਂ, ਪਰ ਤੁਹਾਡੀਆਂ ਇਹ ਹਰਕਤਾਂ ਤੇ ਇਹ ਕੱਪੜੇ ਮੈਨੂੰ ਮੇਰੇ ਈਮਾਨ ਤੋਂ ਭਟਕਾ ਰਹੇ ਨੇ। ਮੈਂ ਇੱਕ ਆਦਮੀ ਹਾਂ ਤੇ ਕੁਦਰਤੀ ਤੌਰ ਤੇ ਸੋਚ ਸਮਝ ਕੇ ਕਦਮ ਰੱਖਦਾ ਹਾਂ। ਅੱਜ ਤੱਕ ਮੈਂ ਆਪਣੇ ਕਿਰਦਾਰ ਨੂੰ ਪੂਰੀ ਤਰ੍ਹਾਂ ਬਚਾ ਕੇ ਰੱਖਿਆ ਆ, ਪਰ ਹੁਣ ਇਹ ਮੇਰੇ ਲਈ ਬਹੁਤ ਮੁਸ਼ਕਲ ਹੋ ਚੁੱਕਿਆ ਆ। ਮੈਂ ਹੁਣ ਤੁਹਾਡੇ ਇਸ ਘਰ ਵਿੱਚ ਇਕੱਲਾ ਰਹਿੰਦਾ ਹਾਂ ਤੇ ਹੁਣ ਤੱਕ ਮੈਨੂੰ ਇਸ ਤਰ੍ਹਾਂ ਇਹ ਮਹਿਸੂਸ ਹੋਣ ਲੱਗਿਆ ਕਿ ਜਿਵੇਂ ਸਾਡੇ ਵਿਚਾਲੇ ਤੀਜਾ ਸ਼ੈਤਾਨ ਆ। ਮੈਨੂੰ ਇਸ ਗੱਲ ਦਾ ਡਰ ਆ ਕਿ ਹੁਣ ਤੱਕ ਤਾਂ ਮੈਂ ਖੁਦ ਤੇ ਕਾਬੂ ਰੱਖਿਆ, ਪਰ ਜੇ ਕਿਸੇ ਦਿਨ ਮੇਰਾ ਆਪਣੇ ਆਪ ਤੇ ਕਾਬੂ ਨਾ ਰਿਹਾ, ਮੈਂ ਕੋਈ ਹਰਕਤ ਕਰ ਬੈਠਾ, ਤਾਂ ਜ਼ਿੰਦਗੀ ਭਰ ਆਪਣੇ ਆਪ ਨਾਲ ਨਜ਼ਰਾਂ ਨਾ ਮਿਲਾ ਪਾਊਂਗਾ। ਉਹ ਲੰਮਾ ਚੌੜਾ ਨੌਜਵਾਨ ਮੇਰੇ ਸਾਹਮਣੇ ਹੰਝੂ ਵਹਾ ਰਿਹਾ ਸੀ। ਮੈਂ ਸ਼ਰਮਿੰਦਗੀ ਦੇ ਗਹਿਰੇ ਸਮੁੰਦਰ ਵਿੱਚ ਡੁੱਬ ਚੁੱਕੀ ਸੀ। ਉਹ ਤਾਂ ਇੱਜ਼ਤ ਨਾਲ ਆਪਣਾ ਕੰਮ ਕਰ ਰਿਹਾ ਸੀ, ਪਰ ਮੈਂ ਹੀ ਉਸ ਨਾਲ ਗਲਤ ਹਰਕਤਾਂ ਕਰਨ ਲੱਗੀ ਸੀ। ਪਤਾ ਨਹੀਂ ਮੈਂ ਉਸਦਾ ਇਮਤਿਹਾਨ ਲੈ ਰਹੀ ਸੀ ਜਾਂ ਖੁਦ ਨੂੰ ਉਸਦੇ ਅੱਗੇ ਪੇਸ਼ ਕਰ ਰਹੀ ਸੀ। ਹੁਣ ਮੈਨੂੰ ਅਹਿਸਾਸ ਹੋ ਗਿਆ ਸੀ ਕਿ ਮੈਂ ਕਿੱਡੀ ਵੱਡੀ ਗਲਤੀ ਕਰ ਦਿੱਤੀ ਸੀ। ਉਹ ਠੀਕ ਹੀ ਤਾਂ ਕਹਿ ਰਿਹਾ ਸੀ, ਜੇ ਕਿਸੇ ਕਮਜ਼ੋਰ ਪਲ ਵਿੱਚ ਆਪਣੇ ਆਪ ਤੇ ਕਾਬੂ ਨਾ ਕਰ ਪਾਉਂਦਾ ਤੇ ਮੇਰੇ ਨਾਲ ਕੁਝ ਗਲਤ ਕਰ ਬੈਠਦਾ, ਮੈਂ ਆਪਣੀ ਇੱਜ਼ਤ ਵੀ ਗਵਾ ਦਿੰਦੀ ਤੇ ਉਸ ਨੂੰ ਵੀ ਬਦਸੂਰਤ ਕਿਰਦਾਰ ਸਮਝ ਲੈਂਦੀ, ਜਦ ਕਿ ਗਲਤੀ ਤਾਂ ਸਾਰੀ ਮੇਰੀ ਸੀ। ਉਹ ਵਾਪਸ ਜਾਣ ਦੀ ਇਜਾਜ਼ਤ ਮੰਗ ਰਿਹਾ ਸੀ। ਮੈਂ ਉਸਦੇ ਅੱਗੇ ਹੱਥ ਜੋੜ ਦਿੱਤੇ ਤੇ ਉਸ ਨੂੰ ਕਿਹਾ ਕਿ ਮੈਨੂੰ ਮਾਫ ਕਰ ਦੇ। ਮੈਂ ਤਾਂ ਬਸ ਉਸਦਾ ਇਮਤਿਹਾਨ ਲੈਣਾ ਚਾਹੁੰਦੀ ਸੀ, ਪਰ ਖੁਦ ਹੀ ਨਾਕਾਮ ਹੋ ਗਈ ਸੀ। ਮੈਂ ਉਸਦੇ ਅੱਗੇ ਖੁਦ ਨੂੰ ਬਹੁਤ ਛੋਟਾ ਮਹਿਸੂਸ ਕਰ ਰਹੀ ਸੀ। ਰਜੇਸ਼ ਕਹਿਣ ਲੱਗਿਆ, ਮੈਡਮ, ਤੁਸੀਂ ਸੁੰਦਰ ਵੀ ਹੋ ਤੇ ਜਵਾਨ ਵੀ ਹੋ।
ਤੁਹਾਨੂੰ ਮੇਰੇ ਵਰਗੇ ਮੁੰਡੇ ਨੂੰ ਨੌਕਰ ਰੱਖਣ ਦੀ ਜਗ੍ਹਾ ਕਿਸੇ ਵਧੀਆ ਤੇ ਨੇਕ ਇਨਸਾਨ ਨਾਲ ਵਿਆਹ ਕਰ ਲੈਣਾ ਚਾਹੀਦਾ। ਮੈਂ ਉਸ ਨੂੰ ਦੱਸਿਆ ਕਿ ਮੇਰਾ ਇਤਬਾਰ ਹੁਣ ਰਿਸ਼ਤਿਆਂ ਤੋਂ ਉੱਠ ਗਿਆ ਹੈ, ਕਿਉਂਕਿ ਮੈਂ ਜਿੱਥੇ ਰਹਿੰਦੀ ਸੀ ਉੱਥੇ ਰਿਸ਼ਤੇ ਅਤੇ ਜਜ਼ਬਾਤ ਦੀ ਕੋਈ ਕਦਰ ਨਹੀਂ ਸੀ। ਮੇਰੇ ਆਪਣੇ ਮਾਂ-ਬਾਪ ਵੀ 2 ਦਿਨ ਪਹਿਲਾਂ ਕੁਝ ਮਹੀਨਿਆਂ ਲਈ ਮੇਰੇ ਵੱਡੇ ਭਰਾ ਕੋਲ ਅਮਰੀਕਾ ਚਲੇ ਗਏ ਸੀ। ਵੈਸੇ ਵੀ ਉਹ ਲੋਕ ਜਦੋਂ ਤੱਕ ਇੱਥੇ ਸੀ, ਉਹਨਾਂ ਦਾ ਇੱਥੇ ਹੋਣਾ ਵੀ ਨਾ ਹੋਣ ਦੇ ਬਰਾਬਰ ਸੀ। ਰਜੇਸ਼ ਕਹਿਣ ਲੱਗਿਆ ਕਿ ਅੱਜ ਨਹੀਂ ਤਾਂ ਕੱਲ੍ਹ ਮੈਨੂੰ ਤੁਹਾਨੂੰ ਆਪਣੀ ਜ਼ਿੰਦਗੀ 'ਚ ਅੱਗੇ ਵਧਣਾ ਹੈ। ਮੈਂ ਕੁਝ ਸਮੇਂ ਤੱਕ ਤੁਹਾਡੇ ਕੋਲ ਨੌਕਰ ਰਹਿਣ ਲਈ ਰਾਜ਼ੀ ਹਾਂ, ਪਰ ਤੁਸੀਂ ਕਿਸੇ ਨੌਕਰ ਦਾ ਇੰਤਜ਼ਾਮ ਜਲਦੀ ਕਰ ਲੈਣਾ। ਮੈਂ ਇੱਕ ਲੰਮਾ ਸਾਹ ਭਰ ਕੇ ਕਹਿ ਰਹਿ ਗਈ। ਮੈਂ ਆਪਣੀ ਨਾਦਾਨੀ ਵਿੱਚ ਇੱਕ ਵਫਾਦਾਰ ਨੌਕਰ ਨੂੰ ਖੋ ਦਿੱਤਾ ਸੀ। ਮੈਂ ਜਾਣ ਗਈ ਸੀ ਕਿ ਹੁਣ ਉਹ ਕਿਸੇ ਵੀ ਸੂਰਤ ਵਿੱਚ ਹਮੇਸ਼ਾ ਮੇਰੇ ਕੋਲ ਨਹੀਂ ਰਹੇਗਾ। ਕੁਝ ਦਿਨਾਂ ਬਾਅਦ ਰਜੇਸ਼ ਨੇ ਪਿੰਡ ਦੀ ਇੱਕ ਕੁੜੀ ਨੂੰ ਮੇਰੇ ਕੋਲ ਨੌਕਰਾਣੀ ਬਣਾ ਕੇ ਰੱਖ ਦਿੱਤਾ ਤੇ ਖੁਦ ਮੈਨੂੰ ਅਲਵਿਦਾ ਕਹਿ ਕੇ ਹਮੇਸ਼ਾ ਲਈ ਪਿੰਡ ਚਲਾ ਗਿਆ। ਅੱਜ ਵੀ ਜਦੋਂ ਮੈਂ ਰਜੇਸ਼ ਨੂੰ ਯਾਦ ਕਰਦੀ ਹਾਂ ਤਾਂ ਮੇਰੀਆਂ ਅੱਖਾਂ ਵਿੱਚੋਂ ਹੰਝੂ ਆਉਣ ਲੱਗਦੇ ਹਨ। ਉਹ ਅੱਜ ਦੇ ਟਾਈਮ ਵਿੱਚ ਵੀ ਇੱਕ ਬਹੁਤ ਚੰਗਾ ਇਨਸਾਨ ਸੀ, ਜਿਸ ਨੂੰ ਕਈ ਵਾਰ ਮੌਕਾ ਮਿਲਣ ਦੇ ਬਾਵਜੂਦ ਵੀ ਕਦੇ ਮੈਨੂੰ ਬੁਰੀ ਨਜ਼ਰ ਨਾਲ ਨਹੀਂ ਵੇਖਿਆ ਸੀ। ਇੱਕ ਗੱਲ ਵੀ ਮੈਂ ਚੰਗੀ ਤਰ੍ਹਾਂ ਸਮਝ ਗਈ ਸੀ ਕਿ ਹਰ ਰਿਸ਼ਤਾ ਅਜ਼ਮਾਉਣ ਦੇ ਲਈ ਨਹੀਂ ਹੁੰਦਾ। ਕਦੇ-ਕਦੇ ਸਾਡੇ ਅਜ਼ਮਾਉਣ ਦਾ ਤਰੀਕਾ ਦੂਜੇ ਇਨਸਾਨ ਨੂੰ ਸਾਡੇ ਤੋਂ ਦੂਰ ਕਰ ਦਿੰਦਾ ਆ। ਕੁਝ ਰਿਸ਼ਤਿਆਂ ਤੇ ਬਿਨਾਂ ਅਜ਼ਮਾਏ ਹੀ ਵਿਸ਼ਵਾਸ ਕਰ ਲੈਣਾ ਚਾਹੀਦਾ ਆ। ਮੈਂ ਪਹਿਲੇ ਹੀ ਦਿਨ ਤੋਂ ਜਾਣਦੀ ਸੀ ਕਿ ਇਹ ਚੰਗਾ ਇਨਸਾਨ ਆ, ਪਰ ਉਸ ਨੂੰ ਅਜ਼ਮਾਉਣ ਦੇ ਚੱਕਰ ਵਿੱਚ ਮੈਂ ਉਸ ਨੂੰ ਖੋ ਦਿੱਤਾ। ਧੰਨਵਾਦ ਜੀ। ਇਹ ਸੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ।